ਦੋਸਤੋ, ਆਪਾਂ ਆਏ ਹੋਏ ਆ ਜੀ ਬਹੁਤ ਹੀ ਪਾਵਨ ਪਵਿੱਤਰ ਅਸਥਾਨ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਦੀ ਸ਼ੋਭ ਪ੍ਰਾਪਤ ਧਰਤੀ, ਗੁਰਦੁਆਰਾ ਗੁਰੂਸਰ ਸਾਹਿਬ, ਸਿਆੜ ਸਾਹਿਬ। ਤੇ ਆਜੋ ਫਿਰ ਨਾਲੇ ਆਪਾਂ ਦਰਸ਼ਨ ਕਰਦੇ ਆ ਤੇ ਨਾਲੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਆ।
ਗੁਰਦੁਆਰਾ ਸ੍ਰੀ ਗੁਰੂਸਰ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਸਿਆੜ ਸਾਹਿਬ, ਜ਼ਿਲ੍ਹਾ ਲੁਧਿਆਣਾ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਰਾਜ ਦੀ ਲੜਾਈ ਤੋਂ ਬਾਅਦ ਆਪਣੇ ਦਿਲਬਾਗ ਨਾਮੀ ਜ਼ਖਮੀ ਘੋੜੇ ਸਮੇਤ ਇੱਥੇ ਪਹੁੰਚੇ ਸਨ। ਉਸ ਸਮੇਂ ਇਹ ਅਸਥਾਨ ਟੋਏ ਟਿੱਬਿਆਂ ਵਾਲਾ ਜੰਗਲ ਸੀ ਅਤੇ ਇੱਥੇ ਇੱਕ ਭਗਰੂ ਨਾਂ ਦਾ ਹੰਕਾਰੀ ਵਿਅਕਤੀ ਰਹਿੰਦਾ ਸੀ। ਇੱਥੇ ਉਹ ਗੁਰੂ ਸਾਹਿਬ ਜੀ ਦੇ ਪਲ ਭਰ ਟਿਕਾਣੇ ਨੂੰ ਬਰਦਾਸ਼ਤ ਨਾ ਕਰ ਸਕਿਆ ਅਤੇ ਗੁਰੂ ਜੀ ਨੂੰ ਬੁਰਾ ਭਲਾ ਵੀ ਕਿਹਾ, ਪਰ ਗੁਰੂ ਜੀ ਨੇ ਸ਼ਾਂਤ ਰਹਿੰਦੇ ਹੋਏ ਉਸ ਨੂੰ ਸਮਝਾਉਣ ਦਾ ਬਹੁਤ ਯਤਨ ਕੀਤਾ, ਜਿਸ ਉੱਤੇ ਭਗਰੂ ਨੇ ਅਮਲ ਨਾ ਕੀਤਾ। ਸਮਾਂ ਲੰਘ ਜਾਣ ਤੇ ਉਹ ਬਹੁਤ ਪਛਤਾਇਆ ਅਤੇ ਪਰਿਵਾਰ ਸਮੇਤ ਇੱਥੋਂ ਚਲਾ ਗਿਆ। ਇੱਥੇ ਗੁਰੂ ਸਾਹਿਬ ਜੀ ਦਾ ਜ਼ਖਮੀ ਘੋੜਾ ਚੜ੍ਹਾਈ ਕਰ ਗਿਆ ਅਤੇ ਉਸ ਨੂੰ ਉੱਪਰਲੇ ਕੀਮਤੀ ਦੁਸ਼ਾਲੇ ਸਮੇਤ ਦਫਨਾ ਦਿੱਤਾ ਗਿਆ। ਦੱਸਦੇ ਹਨ ਕਿ ਕੁਝ ਅਗਿਆਨੀ ਅਤੇ ਮਨਮੁਖਾਂ ਨੇ ਗੁਰੂ ਸਾਹਿਬ ਜੀ ਦੇ ਜਾਣ ਤੋਂ ਬਾਅਦ ਕੀਮਤੀ ਦੁਸ਼ਾਲਾ ਘੋੜੇ ਤੋਂ ਲਾਹ ਲਿਆ। ਇਹ ਕੁਕਰਮ ਕਰਨ ਵਾਲੇ ਵੀ ਆਪਣੀ ਜ਼ਮੀਰ ਦੇ ਡਰੋਂ ਹੀ ਇੱਥੋਂ ਚਲੇ ਗਏ। ਅਸਲ ਵਿੱਚ ਗੁਰੂ ਸਾਹਿਬ ਜੀ ਦੀ ਅਨੋਖੀ ਸ਼ਖਸੀਅਤ ਦੇ ਪ੍ਰਭਾਵ ਦੀ ਤਾਬ ਉਹ ਸਹਾਰ ਨਾ ਸਕੇ ਅਤੇ ਸਹਿਮੇ ਹੋਇਆਂ ਨੇ ਇੱਥੋਂ ਕੂਚ ਕਰ ਜਾਣ ਵਿੱਚ ਆਪਣੀ ਭਲਾਈ ਸਮਝੀ ਅਤੇ ਪਿੰਡ ਛੱਡ ਗਏ। ਬੋਲੋ ਜੀ ਵਾਹਿਗੁਰੂ।